ਮੈਂ ਸਨੀ ਸਹੋਤਾ, ਪੰਜਾਬ ਯੂਥ ਪ੍ਰਧਾਨ ਨਵਾਂ ਨਵਾਂ ਮੋਰਚਾ ਅਤੇ ਸ਼ਿਵ ਸੈਨਾ ਸੂਰਿਆਵੰਸ਼ੀ ਦਾ ਰਾਸ਼ਟਰੀ ਚੇਅਰਮੈਨ ਯੁਵਾ ਵਿੰਗ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਤੇ ਪਿਛਲੇ ਦਿਨ ਹੀ ਇੱਕ ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਨਾਬਾਲਗ ਬੱਚੀ ਨਾਲ ਰੇਪ ਦੀ ਵਾਰਦਾਤ ਸਾਹਮਣੇ ਆਈ ਆ, ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵਾਇਰਲ ਹੋਈ ਆ ਔਰ ਬਹੁਤ ਹੀ ਦੁਖਦਾਇਕ ਘਟਨਾ ਹੈ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਦੋਸ਼ੀ ਆ, ਉਹ 'ਤੇ ਫਾਂਸੀ ਦੀ ਮੰਗ ਕਰਦੇ ਅਸੀਂ, ਉਹਨੂੰ ਫਾਂਸੀ ਦਿੱਤੀ ਜਾਵੇ। ਉਹ ਪ੍ਰਸ਼ਾਸਨ ਉਹਨੂੰ ਸਖਤ ਤੋਂ ਸਖਤ ਕਾਰਵਾਈ ਕਰੇ, ਕਿਉਂਕਿ ਦੇਖੋ, ਧੀਆਂ ਭੈਣਾਂ ਨਾਲ ਰੇਪ ਹੋ ਰਹੇ ਆ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਮੈਂ ਕਹਿੰਦਾ ਕਿ ਪ੍ਰਸ਼ਾਸਨ ਉਹਨਾਂ ਦੇ ਨਾਲ ਸਖਤੀ ਨਾਲ ਪੇਸ਼ ਆਵੇ। ਔਰ ਅਸੀਂ ਐਤਵਾਰ ਵਾਲੇ ਦਿਨ ਅਸੀਂ ਇੱਥੋਂ ਕੈਂਡਲ ਮਾਰਚ ਵੀ ਕੱਢਾਂਗੇ ਔਰ ਜਿਹੜਾ ਦੋਸ਼ੀ ਆ, ਦੋਸ਼ੀ ਦੀ ਫਾਂਸੀ ਦੀ ਮੰਗ ਵੀ ਕਰਾਂਗੇ। ਔਰ ਇੱਕ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਵਿਗੜ ਚੁੱਕੇ ਨੇ, ਤੁਸੀਂ ਦੇਖਿਆ ਹੋਣਾ ਕਿ ਜਿੱਥੇ ਜਾਈਏ ਵੇਖਣ ਨੂੰ ਮਿਲਦਾ ਕਿ ਇਸ ਦੁਕਾਨ ਤੇ ਇਸ ਵਾਰਦਾਤ ਹੋ ਗਈ ਔਰ ਇਸ ਦੁਕਾਨ ਤੇ ਲੁੱਟ ਖੋਹ ਹੋ ਗਈ। ਪੰਜਾਬ ਦੀ ਗਵਰਨਮੈਂਟ, ਪੰਜਾਬ ਸਰਕਾਰ ਇੰਨੀ ਕੁ ਜ਼ਿਆਦੀ, ਮੈਂ ਤੇ ਫਿਰ ਇਹਨਾਂ ਨੂੰ ਇਹੋ ਕਹਾਂਗਾ ਕਿ ਬਿਜ਼ੀ ਹੋ ਗਈ ਆ ਕਿ ਪੰਜਾਬ ਵੱਲ ਧਿਆਨ ਨਹੀਂ ਦੇ ਪਾ ਰਹੀ। ਔਰ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਮਾਨ ਸਾਹਿਬ, ਥੋੜਾ ਜਿਹਾ ਅਸੀਂ ਇਹ ਧੀਆਂ ਭੈਣਾਂ ਵੱਲ ਵੀ ਧਿਆਨ ਦਈਏ, ਇਹਨਾਂ ਵਾਸਤੇ ਕਾਨੂੰਨ ਸਖਤ ਕੀਤੇ ਜਾਣ। ਜਿਵੇਂ ਫੋਰਨ ਕੰਟਰੀ ਦੇ ਵਿੱਚ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਆ ਤੇ ਉਹਨੂੰ ਉਸੇ ਟਾਈਮ ਹੀ ਮੌਤ ਦੀ ਸਜ਼ਾ ਸੁਣਾਈ ਜਾਂਦੀ ਆ। ਔਰ ਮੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਕਾਨੂੰਨ 'ਚ ਵੀ ਵਾਧਾ ਕੀਤਾ ਜਾਵੇ ਔਰ ਪੰਜਾਬ ਸਰਕਾਰ ਕਾਨੂੰਨ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਪੰਜਾਬ ਪ੍ਰਸ਼ਾਸਨ ਨੂੰ ਕਿ ਜਿਹੜਾ ਕੋਈ ਇਹੋ ਜਿਹੀ ਹਰਕਤ ਕਰਦਾ, ਉਹਨੂੰ ਬਖਸ਼ਿਆ ਨਾ ਜਾਵੇ। ਧੰਨਵਾਦ।